ਸਤਿ ਸ੍ਰੀ ਅਕਾਲ ਜੀ। ਨੀ ਹੁਣ ਤੂੰ ਮੇਰੀ ਗੱਲ ਹੀ ਨਹੀਂ ਸੁਣਦੀ। ਮੈਂ ਤੈਨੂੰ ਜਨਮ ਦਿੱਤਾ ਹੈ, ਨੌਂ ਮਹੀਨੇ ਤੈਨੂੰ ਆਪਣੇ ਪੇਟ 'ਚ ਰੱਖਿਆ, ਕਿਉਂਕਿ ਮੈਨੂੰ ਇੱਕ ਧੀ ਦੀ ਰੀਝ ਸੀ ਤੇ ਧੀ ਦੀ ਮਾਂ ਬਣਨ ਖਾਤਰ ਹੀ ਮੈਂ ਚਾਰ ਮੁੰਡਿਆਂ ਦੇ ਬਾਅਦ ਵੀ ਤੈਨੂੰ ਜਨਮ ਦਿੱਤਾ। ਖੁਸ਼ੀਆਂ ਮਨਾਈਆਂ ਸਿਰਫ਼ ਇਸ ਲਈ ਕਿ ਤੂੰ ਮੇਰੇ ਬੁਢਾਪੇ 'ਚ ਗੱਲ ਸੁਣੇਂਗੀ, ਮੇਰਾ ਦੁੱਖ ਵੰਡਾਵੇਂਗੀ। ਮੈਂ ਤੈਨੂੰ ਪੜ੍ਹਾਇਆ ਲਿਖਾਇਆ, ਕੋਰਸ ਕਰਵਾਇਆ ਤੇ ਫੇਰ ਤੂੰ ਨੌਕਰੀ ਲੱਗ ਗਈ। ਕਿੰਨੇ ਮੁੰਡੇ ਦੇਖੇ ਤੇਰੇ ਲਈ, ਪਰ ਮੈਨੂੰ ਇਹੀ ਸੀ ਕਿ ਮੁੰਡਾ ਸੋਹਣਾ ਸੁਨੱਖਾ ਹੋਵੇ ਤੇ ਕਿਤੇ ਲਿਵੇ ਹੀ ਰਹਿੰਦਾ ਹੋਵੇ। ਰੱਬ ਨੇ ਮੇਰੀ ਸੁਣ ਲਈ, ਤੈਨੂੰ ਨਾਲ ਦੀ ਮੰਡੀ ਵਿੱਚ ਹੀ ਵਿਆਹਤਾ। ਅਸਲ ਗੱਲ ਇਹੀ ਸੀ ਕਿ ਮਿਲਣ ਗਿਲਣ ਨੂੰ ਕੋਈ ਦਿੱਕਤ ਨਾ ਆਵੇ। ਤੂੰ ਹਰ ਦਸੀਂ ਪੰਦਰੀਂ ਦਿਨੀਂ ਗੇੜਾ ਮਾਰਦੀ ਰਹੇਂ। ਜੇ ਤੈਥੋਂ ਨਾ ਆ ਹੋਵੇ ਤਾਂ ਮੈਂ ਪਹੁੰਚ ਜਾਵਾਂ ਤੇਰੇ ਕੋਲ ਇਕੱਲੀ ਹੀ। ਮੈਨੂੰ ਉਡੀਕਣਾ ਨਾ ਪਵੇ ਕਿਸੇ ਨੂੰ। ਦੂਰ ਦੀਆਂ ਕਾਹਦੀਆਂ ਰਿਸ਼ਤੇਦਾਰੀਆਂ ਹੁੰਦੀਆਂ ਹਨ, ਜਦੋਂ ਬੰਦਾ ਸੁੱਖ-ਦੁੱਖ ਦੇ ਸਮੇਂ ਸਿਰ ਪਹੁੰਚ ਹੀ ਨਹੀਂ ਸਕਦਾ। ਪਰ ਤੂੰ ਤਾਂ ਜਮਾਂ ਹੀ ਬਦਲ ਗਈ, ਉਹਦੇ ਮਗਰ ਹੀ ਲੱਗ ਗਈ, ਭੁੱਲ ਗਈ ਮਾਂ ਨੂੰ। ਬੱਸ ਤੈਨੂੰ ਮੇਰਾ ਨਹੀਂ ਉਸੇ ਦਾ ਫ਼ਿਕਰ ਹੈ, ਉਸੇ ਦੀ ਬੋਲੀ ਬੋਲਦੀ ਏਂ ਤੂੰ। ਵਾਹ ਧੀਏ ਵਾਹ। ਮੇਰੀ ਮਾਂ ਦੇ ਉਲਾਂਭੇ ਜਾਰੀ ਸਨ। ਜਦੋਂ ਦੇ ਪਿਤਾ ਜੀ ਗਏ ਹਨ, ਮਾਂ ਦੀਆਂ ਸ਼ਿਕਵੇ ਸ਼ਿਕਾਇਤਾਂ ਵੱਧ ਗਈਆਂ ਹਨ। ਮਾਂ ਦੀ ਘਰੇ ਉਹ ਪੁੱਛ ਪ੍ਰਤੀਤ ਨਹੀਂ ਰਹੀ ਸੀ। ਉਸਦਾ ਰਾਜ-ਭਾਗ ਚਲਾ ਗਿਆ ਸੀ। ਮੈਨੂੰ ਲੱਗਦਾ ਜਿਵੇਂ ਮਾਂ ਦੀ ਚੌਧਰ ਹੀ ਖੁੱਸ ਗਈ ਸੀ ਤੇ ਪਿਤਾ ਜੀ ਦੇ ਜਾਣ ਤੋਂ ਬਾਅਦ ਉਹ ਮੁਹਤਾਜ ਜਿਹੀ ਹੋ ਗਈ ਤੇ ਉਸਦਾ ਹੋਰ ਕਿਸੇ 'ਤੇ ਵੱਸ ਨਹੀਂ ਚੱਲਦਾ ਸੀ। ਬੱਸ ਸਾਰਾ ਜ਼ੋਰ ਹੁਣ ਮੇਰੇ 'ਤੇ ਹੀ ਸੀ। ਉਸ ਦਿਨ ਜਦੋਂ ਮੈਨੂੰ ਵਿਆਹੀ ਨੂੰ ਅਜੇ ਜੁੰਮਾ-ਜੁੰਮਾ ਅੱਠ ਦਿਨ ਹੀ ਹੋਏ ਹੋਣਗੇ, ਮੈਂ ਇਹਨਾਂ ਦੇ ਨਾਲ ਘਰ ਫੇਰਾ ਪਾਉਣ ਆਈ ਸੀ। ਵਿਹੜੇ ਦੀਆਂ ਜ਼ਨਾਨੀਆਂ ਦੇ ਜਾਣ ਤੋਂ ਬਾਅਦ ਜਦੋਂ ਮਾਂ ਨੂੰ ਥੋੜ੍ਹੀ ਜਿਹੀ ਫ਼ੁਰਸਤ ਮਿਲੀ ਤਾਂ ਉਸਨੇ ਮੈਨੂੰ ਆਪਣੇ ਕੋਲ ਬਿਠਾ ਲਿਆ। "ਬੇਟਾ ਵੇਖ, ਤੂੰ ਪੜ੍ਹੀ-ਲਿਖੀ ਹੈਂ, ਨੌਕਰੀ ਕਰਦੀ ਹੈਂ, ਪਰ ਕਦੇ ਮਨ 'ਚ ਗ਼ਰੂਰ ਨਾ ਲਿਆਈਂ। ਸਹੁਰੇ ਸਹੁਰੇ ਹੀ ਹੁੰਦੇ ਹਨ, ਪੇਕਿਆਂ ਦੀ ਰੀਸ ਨਹੀਂ ਕਰ ਸਕਦੇ। ਮਾਂ-ਪਿਓ ਤੇ ਸੱਸ-ਸਹੁਰੇ 'ਚ ਫ਼ਰਕ ਹੁੰਦਾ ਹੈ। ਮਾਂ-ਪਿਓ ਦੀ ਲਾਜ ਰੱਖੀਂ, ਕਿਸੇ ਅੱਗੇ ਜ਼ੁਬਾਨ ਨਾ ਚਲਾਈਂ। ਵਰ ਸੰਜੋਗ ਧੁਰ ਦਰਗਾਹੋਂ ਲਿਖੇ ਹੁੰਦੇ ਹਨ। ਤੈਨੂੰ ਰੱਬ ਨੇ ਬਹੁਤ ਸੋਹਣਾ ਘਰ ਤੇ ਵਰ ਦਿੱਤਾ ਹੈ। ਮੁੰਡਾ ਸੋਹਣਾ ਸੁਨੱਖਾ ਤੇ ਕਮਾਊ ਹੈ, ਕਿਸੇ ਚੀਜ਼ ਦੇ ਵੈਲ ਨਹੀਂ। ਨਾਲੇ ਉਹ ਤਾਂ ਕਿਸੇ ਬਾਬੇ ਨੂੰ ਮੰਨਦੇ ਹਨ।
ਮਤਲਬ ਬਿਨਾਂ ਕਿਸੇ ਹੰਕਾਰ ਦੇ ਤੇ ਨਿਮਰਤਾ ਨਾਲ ਰਹੀਂ ਤੇ ਤੂੰ ਰਾਜ ਕਰੇਂਗੀ। ਤੇਰੀ ਮਾੜੀ ਜਿਹੀ ਗ਼ਲਤੀ ਵੀ ਉਸ ਘਰ ਨੂੰ ਨਰਕ ਬਣਾ ਸਕਦੀ ਹੈ ਤੇ ਇਸ ਘਰ ਨੂੰ ਵੀ। ਮਾਂ ਨੇ ਅੱਖਾਂ ਜਿਹੀਆਂ ਭਰ ਕੇ ਦਿਲੋਂ ਆਸ਼ੀਰਵਾਦ ਦਿੱਤਾ ਤੇ ਉੱਠ ਕੇ ਚਲੀ ਗਈ। ਮਾਂ ਦੀ ਇੱਕ-ਇੱਕ ਗੱਲ ਸਹੀ ਸੀ। ਚਾਹੇ ਮੈਂ ਬੋਲੀ ਕੁਝ ਨਾ, ਪਰ ਮੇਰੀ ਚੁੱਪੀ ਹੀ ਮੇਰੀ ਸਹਿਮਤੀ ਸੀ। ਮੈਨੂੰ ਪਤਾ ਸੀ ਮਾਂ-ਪਿਓ ਲਈ ਧੀ ਦੇ ਕਾਰਜ ਸਮੇਟਣੇ ਕਿੰਨੇ ਔਖੇ ਹੁੰਦੇ ਹਨ ਤੇ ਜੇ ਇਹ ਕਾਰਜ ਰਾਸ ਨਾ ਆਉਣ ਜਾਂ ਕਿਸੇ ਵੀ ਗ਼ਲਤੀ ਕਰਕੇ ਮਾਮਲਾ ਉਲਝ ਜਾਵੇ ਤਾਂ ਮਾਂ-ਪਿਓ ਦਾ ਬੁਢਾਪਾ ਖ਼ਰਾਬ ਹੋ ਜਾਂਦਾ ਹੈ। ਸ਼ਰਾਬ ਮਾਸ ਦਾ ਵੀ ਪੂਰਾ ਪਰਹੇਜ਼ ਹੈ ਉਹਨਾਂ ਦੇ ਘਰੇ। ਤੇ ਤੂੰ ਹੈਂ ਵੀ ਨੇੜੇ ਹੀ ਆ ਵੀਹ-ਬਾਈ ਮੀਲ। ਰੱਬ ਨੇ ਮੇਰੀਆਂ ਸਾਰੀਆਂ ਰੀਝਾਂ ਪੁਗਾ ਦਿੱਤੀਆਂ। ਕਹਿੰਦੇ ਔਰਤ ਦੀ ਜਿਸ ਘਰ ਡੋਲੀ ਜਾਵੇ, ਉਸੇ ਘਰੋਂ ਹੀ ਅਰਥੀ ਉੱਠਣੀ ਚਾਹੀਦੀ ਹੈ। ਮੈਂ ਜਾਣਦੀ ਸੀ ਮੇਰੇ ਪਿਓ ਨੇ ਇਕੱਲੇ ਨੇ ਕਿਵੇਂ ਘਰ ਦਾ ਤੋਰਾ ਤੋਰਿਆ ਹੈ। ਕਿਵੇਂ ਸਾਨੂੰ ਪੰਜਾਂ ਨੂੰ ਪੜ੍ਹਾਇਆ ਤੇ ਕਿਵੇਂ ਨੌਕਰੀ ਲਵਾਇਆ। ਕਿੰਨੇ ਮੁਸ਼ਕਲਾਂ ਨਾਲ ਸਾਡੇ ਕਾਰਜ ਕੀਤੇ। ਮੇਰੇ ਕਾਰਜ ਨੇ ਤਾਂ ਉਹਨਾਂ ਦਾ ਲੱਕ ਹੀ ਤੋੜ ਦਿੱਤਾ। ਕੁੜਮਾਂ ਤੇ ਵਿਚੋਲਿਆਂ ਨਾਲ ਤਾਲਮੇਲ ਬਿਠਾਉਣਾ ਕੋਈ ਸੌਖਾ ਕੰਮ ਨਹੀਂ ਸੀ। ਸਮਾਜ ਵਿੱਚ ਨੱਕ ਰੱਖਣ ਲਈ ਬਹੁਤ ਕੁਝ ਕਰਨਾ ਪੈਂਦਾ ਹੈ। ਉਹ ਵੀ ਆਪਣੀ ਹੈਸੀਅਤ ਤੋਂ ਵੱਧ। ਆਪਣੀ ਤੇ ਮੇਰੀ ਰੀਝ ਪੂਰੀ ਕਰਨ ਲਈ ਪਤਾ ਨਹੀਂ ਉਹਨਾਂ ਨੇ ਕੀ-ਕੀ ਨਹੀਂ ਕੀਤਾ। ਮੇਰੇ ਵਿਆਹ ਤੋਂ ਪਹਿਲਾਂ ਮੇਰੇ ਪਿਤਾ ਜੀ ਦੇ ਮਨ 'ਤੇ ਇਹੀ ਬੋਝ ਸੀ। ਉਹਨਾਂ ਦੀਆਂ ਸਿਆਣਪ ਤੇ ਨਵੇਂ-ਪੁਰਾਣੇ ਰਿਸ਼ਤੇਦਾਰਾਂ ਦੀ ਹੱਲਾਸ਼ੇਰੀ ਨਾਲ ਇਹ ਕਾਰਜ ਨਿਪਟ ਹੀ ਗਿਆ ਤੇ ਅੰਦਰੋਂ ਮੇਰੇ ਭਵਿੱਖ ਨੂੰ ਲੈ ਕੇ ਚਿੰਤਾ ਵੀ ਕਰਦੇ, ਪਰ ਕਿਸੇ ਨੂੰ ਜ਼ਾਹਿਰ ਨਾ ਹੋਣ ਦਿੰਦੇ। ਉਂਝ ਉਹ ਸੁਰਖ਼ਰੂ ਜਿਹੇ ਹੋ ਗਏ ਸਨ ਤੇ ਉਹਨਾਂ ਦੇ ਚਿਹਰੇ 'ਤੇ ਸਦਾ ਰੌਣਕ ਰਹਿੰਦੀ। ਉਹ ਹਮੇਸ਼ਾ ਖੁਸ਼ ਰਹਿੰਦੇ, ਜ਼ੋਰ-ਜ਼ੋਰ ਦੀ ਹੱਸਦੇ। ਉਹਨਾਂ ਨੂੰ ਹਾਸਿਆਂ ਨੂੰ ਦੇਖ ਕੇ ਮੇਰੀ ਰੂਹ ਖਿੜ ਜਾਂਦੀ। ਪਰ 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 ਕੀ ਜ਼ਿੰਦਗੀ ਦਾ ਇਹੀ ਮੋੜ ਇੰਨਾ ਸੁਖਾਲਾ ਨਹੀਂ ਸੀ। ਮੇਰੇ ਵਾਸਤੇ ਆਪਣੇ ਆਪ ਨੂੰ ਨਵੇਂ ਘਰ ਵਿੱਚ ਸੈੱਟ ਕਰਨਾ ਕੋਈ ਬਹੁਤਾ ਸੌਖਾ ਕੰਮ ਨਹੀਂ ਸੀ। ਇੱਧਰ ਨਵੇਂ ਘਰ ਦਾ ਮਾਹੌਲ ਵੀ ਬਹੁਤ ਬਦਲਵਾਂ ਸੀ। ਕਈ ਵਾਰੀ ਬੇਵਜ੍ਹਾ ਦੀ ਨੁਕਤਾਚੀਨੀ ਮੇਰਾ ਗੁੱਸਾ ਵਧਾ ਦਿੰਦੀ ਤੇ ਇਸੇ ਕਰਕੇ ਨਨਾਣ ਤੇ ਸੱਸ ਨਾਲ ਮੇਰੀ ਕਿਸੇ ਨਾ ਕਿਸੇ ਮੁੱਦੇ 'ਤੇ ਅੜ-ਫਸ ਹੋਈ ਰਹਿੰਦੀ। ਉਹ ਕਦੇ ਗ਼ਲਤ ਵੀ ਬੋਲ ਦਿੰਦੀਆਂ ਤੇ ਕਦੇ-ਕਦੇ ਅੱਗੋਂ ਮੈਂ ਵੀ ਚਾਰ ਸੁਣਾ ਦਿੰਦੀ। ਸਾਡਾ ਗੁੱਸਾ ਦੁੱਧ ਦੇ ਉਬਾਲ ਵਾਂਗ ਪਲਾਂ ਵਿੱਚ ਠੰਡਾ ਹੋ ਜਾਂਦਾ। ਜੇ ਇੱਕ ਪਾਸੇ ਮੈਂ ਬਹੁਤ ਦੁੱਖ ਵੇਖਿਆ ਤਾਂ ਦੂਜੇ ਪਾਸੇ ਸੁੱਖ ਵੀ ਬਹੁਤ ਭੋਗਿਆ। ਜੇ ਮੈਨੂੰ ਤੰਗ ਕੀਤਾ ਗਿਆ ਤਾਂ ਮੈਨੂੰ ਲਾਡ ਵੀ ਬਹੁਤ ਲਡਾਏ ਗਏ।
ਜਿੱਥੇ ਦੋ ਭਾਂਡੇ ਹੋਣ ਤਾਂ ਉਹ ਖੜਕਣਗੇ ਵੀ। ਕਈ ਵਾਰੀ ਮੈਨੂੰ ਬਿਨਾਂ ਗੱਲ ਤੋਂ ਨਿਸ਼ਾਨਾ ਬਣਾਇਆ ਜਾਂਦਾ ਤੇ ਕਈ ਵਾਰੀ ਸਾਰਿਆਂ ਦੇ ਖ਼ਿਲਾਫ਼ ਜਾ ਕੇ ਵੀ ਮੇਰੀ ਵਾਰ ਲਈ ਜਾਂਦੀ। ਮੈਂ ਗੁੱਸੇ 'ਚ ਭਰੀ ਬਿਨਾਂ ਕੁਝ ਖਾਧੇ-ਪੀਤੇ ਭੁੱਖਣ-ਭਾਣੀ ਕੰਮ 'ਤੇ ਲੱਗੀ ਰਹਿੰਦੀ ਤੇ ਫਿਰ ਬਿਮਾਰ ਹੋ ਜਾਂਦੀ। ਤੇ ਕਈ ਵਾਰੀ ਮੇਰੇ ਅੰਦਰ ਇੰਨਾ ਜੋਸ਼ ਆ ਜਾਂਦਾ, ਮੈਂ ਅੰਨ੍ਹਾ ਕੰਮ ਕਰਦੀ, ਦਸ ਆਦਮੀਆਂ ਜਿੰਨਾ, ਤੇ ਮੈਂ ਜਮਾਂ ਵੀ ਨਾ ਥੱਕਦੀ। ਮੈਂ ਬਹੁਤ ਉਤਾਰ-ਚੜ੍ਹਾਅ ਦੇਖੇ, ਪਰ ਕੁੱਲ ਮਿਲਾ ਕੇ ਜ਼ਿੰਦਗੀ ਵਧੀਆ ਰਿੜ੍ਹੀ ਆਉਂਦੀ ਸੀ। ਚਾਹੇ ਮੇਰੇ ਪੇਕੇ ਸੀ ਜਾਂ ਸਹੁਰੇ, ਬਜ਼ੁਰਗਾਂ ਦਾ ਆਸ਼ੀਰਵਾਦ ਜੋ ਨਾਲ ਸੀ ਤੇ ਉਹਨਾਂ ਦੀ ਛਤਰ-ਛਾਇਆ ਵਿੱਚ ਅਸੀਂ ਸੋਹਣੇ ਦਿਨ ਕੱਟ ਰਹੇ ਸੀ। ਉਮਰ ਦੇ ਤਕਾਜ਼ੇ ਅਨੁਸਾਰ, ਜਾਂ ਇਉਂ ਕਹਿ ਲਵੋ ਆਪਣੀਆਂ ਸੁਆਸਾਂ ਦੀ ਪੂੰਜੀ ਭੋਗਦੇ ਹੋਏ ਪਹਿਲਾਂ ਮੇਰੇ ਪਿਤਾ ਸਮਾਨ ਸਹੁਰਾ ਸਾਹਿਬ ਰੁਖ਼ਸਤ ਕਰ ਗਏ ਤੇ ਕੁਝ ਕੁ ਸਾਲਾਂ ਬਾਅਦ ਮੇਰੇ ਪਿਤਾ ਜੀ। ਤੇ ਫੇਰ ਰੱਬ ਦੇ ਭਾਣੇ ਨੇ ਮੇਰੀ ਮਾਤਾ ਸਮਾਨ ਮੇਰੀ ਸੱਸ ਨੂੰ ਸਾਡੇ ਤੋਂ ਜੁਦਾ ਕਰ ਦਿੱਤਾ ਤੇ ਸਾਡੀ ਜ਼ਿੰਦਗੀ ਵਿੱਚ ਇੱਕ ਖਲਾ ਜਿਹਾ ਆ ਗਿਆ। ਮੇਰੇ ਪਿਤਾ ਜੀ ਦੇ ਜਾਣ ਤੋਂ ਬਾਅਦ ਮੇਰੀ ਮਾਂ ਆਪਣੇ ਆਪ ਨੂੰ ਇਕੱਲਾ ਜਿਹਾ ਮਹਿਸੂਸ ਕਰਨ ਲੱਗੀ। ਉਸਦੀ ਇਕੱਲਤਾ ਦੂਰ ਕਰਨ ਲਈ ਹੀ ਮੈਂ ਮੇਰੀ ਮਾਂ ਦੇ ਹਰ ਸੁੱਖ-ਦੁੱਖ 'ਚ ਸ਼ਰੀਕ ਹੋਣ ਲੱਗੀ। ਮੇਰੇ ਨਿੱਤ ਦੇ ਵਧਦੇ ਪੇਕਿਆਂ ਦੇ ਗੇੜਿਆਂ ਜਾਂ ਉਹਨਾਂ ਅਨੁਸਾਰ ਮੇਰੀ ਬੇਲੋੜੀ ਦਖ਼ਲਅੰਦਾਜ਼ੀ ਨੇ ਮੈਨੂੰ ਉੱਥੋਂ ਥੋੜ੍ਹਾ ਦੂਰ ਕਰ ਦਿੱਤਾ। ਮੈਂ ਇੱਕ ਪਾਸੇ ਮਾਂ ਵਰਗੀ ਸੱਸ ਤੋਂ ਸੁਲੱਖਣੀ ਤੇ ਦੂਜਾ ਜਨਮਦਾਤੀ ਤੋਂ ਵੀ ਦੂਰ ਕਰ ਦਿੱਤੀ ਗਈ। ਭਰਾਵਾਂ ਤੇ ਭਰਜਾਈਆਂ ਦੀਆਂ ਘੂਰਦੀਆਂ ਅੱਖਾਂ ਮੇਰੀ ਤੇ ਮੇਰੀ ਮਾਂ ਨਾਲ ਮਨ ਹੌਲਾ ਕਰਨ ਵਿੱਚ ਰੁਕਾਵਟ ਬਣਨ ਲੱਗੀਆਂ। ਚਾਹੇ ਉਹ ਮਾਂ ਦਾ ਬਹੁਤ ਖ਼ਿਆਲ ਰੱਖਦੇ ਸਨ, ਪਰ ਕਦੇ-ਕਦੇ ਉਸ ਦੀ ਸੰਘੀ ਵੀ ਘੁੱਟਦੇ। ਮੇਰੀ ਮਾਂ ਦਿਲ ਦੀ ਭੜਾਸ ਕੱਢਣ ਨੂੰ ਤਰਸਦੀ ਰਹਿੰਦੀ। ਨੂੰਹਾਂ ਚਾਹੇ ਕਿੰਨੀਆਂ ਵੀ ਚੰਗੀਆਂ ਹੋਣ, ਕਦੇ ਧੀਆਂ ਨਹੀਂ ਬਣ ਸਕਦੀਆਂ। ਮਨ ਹੌਲਾ ਤਾਂ ਧੀਆਂ ਕੋਲ ਹੀ ਹੁੰਦਾ ਹੈ। ਕਹਿੰਦੇ ਇੱਕ ਪਾਸੇ ਪਈ ਤਾਂ ਰੋਟੀ ਵੀ ਸੜ ਜਾਂਦੀ ਹੈ। ਮਾਂ ਵੀ ਬੈਠੀ-ਬੈਠੀ ਅੱਕ ਜਾਂਦੀ। ਮਾਂ ਦਾ ਪਾਸਾ ਥੱਲਣ ਦਾ ਕੋਈ ਹੀਲਾ ਨਾ ਕਰਦਾ। ਮੇਰੀ ਮਾਂ ਸਿਰਫ਼ ਮੇਰੇ 'ਤੇ ਹੀ ਗੁੱਸਾ ਕਰਦੀ, ਕਿਉਂਕਿ ਮੈਂ ਧੀ ਸੀ ਤੇ ਮੈਂ ਹੀ ਉਸਦੇ ਗੁੱਸੇ ਨੂੰ ਸਮਝ ਸਕਦੀ ਸੀ। ਇਸ ਲਈ ਉਹ ਸਾਰੀਆਂ ਗੱਲਾਂ ਦੀ ਦੋਸ਼ੀ ਮੈਨੂੰ ਹੀ ਮੰਨਦੀ। ਜਦੋਂ ਮਾਂ ਦੀਆਂ ਸ਼ਿਕਾਇਤਾਂ ਸੁਣ ਕੇ ਮੈਂ ਭਰਾਵਾਂ ਨੂੰ ਕੁਝ ਕਹਿੰਦੀ ਤਾਂ ਉਹ ਇਸ ਨੂੰ ਮੇਰੀ ਬੇਲੋੜੀ ਦਖ਼ਲਅੰਦਾਜ਼ੀ ਕਹਿੰਦੇ ਤੇ ਮੈਨੂੰ ਚੁੱਪ ਰਹਿਣ ਦਾ ਕਹਿ ਦਿੰਦੇ। ਪਰ ਮੇਰੀ ਮਾਂ ਮੇਰੇ ਭਰਾਵਾਂ ਨੂੰ ਕੁਝ ਨਾ ਕਹਿੰਦੀ। ਖ਼ੌਰੇ ਉਹਨਾਂ ਤੋਂ ਡਰਦੀ ਸੀ ਜਾਂ ਘਰ ਦੀ ਸ਼ਾਂਤੀ ਲਈ ਚੁੱਪ ਰਹਿਣਾ ਉਸ ਲਈ ਜ਼ਰੂਰੀ ਸੀ। ਉਲਟਾ ਕਦੇ-ਕਦੇ ਉਹਨਾਂ ਦੀ ਭੜਕਾਈ ਮੇਰੇ 'ਤੇ ਵਰ੍ਹ ਜਾਂਦੀ।
ਹੋਰ ਤਾਂ ਹੋਰ ਇਹਨਾਂ ਦਾ ਗੁੱਸਾ ਵੀ ਮੇਰੇ 'ਤੇ ਹੀ ਕੱਢ ਦਿੰਦੀ। ਪਰ ਮੇਰੇ ਸਮਝਾਉਣ 'ਤੇ ਤਾਂ ਉਹ ਝੱਟ ਸਮਝ ਜਾਂਦੀ ਤੇ ਚੁੱਪ ਕਰ ਜਾਂਦੀ। ਖ਼ੌਰੇ ਇਹੀ ਮਾਂ-ਧੀ ਦੇ ਰਿਸ਼ਤੇ ਦਾ ਆਧਾਰ ਸੀ। ਪੁੱਤ, ਧੀ ਧੀ ਹੀ ਹੁੰਦੀ ਹੈ ਤੇ ਨੂੰਹ ਨੂੰਹ। ਸੱਸ ਕਦੇ ਮਾਂ ਨਹੀਂ ਬਣ ਸਕਦੀ ਤੇ ਨੂੰਹ ਕਦੇ ਧੀ ਨਹੀਂ ਬਣ ਸਕਦੀ। ਇਹ ਰਿਸ਼ਤੇ ਹੀ ਅਜਿਹੇ ਕੁਦਰਤ ਨੇ ਬਣਾਏ ਹਨ। ਤੈਨੂੰ ਮੇਰੀਆਂ ਗੱਲਾਂ ਅੱਜ ਕੌੜੀਆਂ ਲੱਗਦੀਆਂ ਹੋਣਗੀਆਂ, ਪਰ ਕੀ ਕਰਾਂ ਮੈਂ? ਮੈਂ ਇੱਕ ਮਾਂ ਹਾਂ ਤੇ ਇੱਕ ਸੱਸ ਵੀ। ਤੂੰ ਬੇਸ਼ੱਕ ਇੱਕ ਨੂੰਹ ਵੀ ਹੈਂ ਤੇ ਧੀ ਵੀ, ਪਰ ਜਦੋਂ ਤੂੰ ਇੱਕ ਸੱਸ ਬਣੇਂਗੀ ਤਾਂ ਤੈਨੂੰ ਧੀ ਦੀ ਕਮੀ ਰੜਕੂਗੀ। ਤੈਨੂੰ ਧੀ ਤੇ ਨੂੰਹ ਦਾ ਫ਼ਰਕ ਪਤਾ ਚੱਲੇਗਾ। ਹਰ ਰਿਸ਼ਤੇ ਦੀ ਆਪਣੀ ਅਹਿਮੀਅਤ ਹੁੰਦੀ ਹੈ ਤੇ ਆਪਣਾ ਰੁਤਬਾ। ਕੋਈ ਕਿੰਨਾ ਵੀ ਚੰਗਾ ਬਣ ਜਾਵੇ, ਦੂਜੇ ਰਿਸ਼ਤਿਆਂ ਦੀ ਜਗ੍ਹਾ ਨਹੀਂ ਲੈ ਸਕਦਾ। ਲੋਕ ਜਵਾਈ ਨੂੰ ਵੀ ਪੁੱਤ ਕਹਿ ਦਿੰਦੇ ਹਨ ਤੇ ਕਹਿੰਦੇ ਹਨ ਕਿ ਇਹ ਤਾਂ ਧੀ ਦੇ ਕੇ ਪੁੱਤ ਬਣਾਇਆ ਹੈ, ਪਰ ਜਵਾਈ ਪੁੱਤ ਨਹੀਂ ਬਣ ਸਕਦਾ। ਹਾਂ, ਪੁੱਤਾਂ ਵਰਗਾ ਹੋ ਸਕਦਾ ਹੈ ਤੇ ਕਈ ਵਾਰੀ ਜਵਾਈ ਪੁੱਤਾਂ ਤੋਂ ਵੀ ਚੰਗੇ ਨਿਕਲਦੇ ਹਨ। ਬਹੁਤਾ ਆਪਣੇ ਹੱਥ ਵੱਸ ਵੀ ਨਹੀਂ ਹੁੰਦਾ ਤੇ ਜਾਂ ਕਿਸਮਤ ਦੇ। ਤੂੰ ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ। ਤੇ ਮੇਰੀ ਮਾਂ ਦੀਆਂ ਅੱਖਾਂ ਭਰ ਆਈਆਂ। ਮੈਨੂੰ ਵੀ ਲੱਗਿਆ ਅੱਜ ਮੇਰੀ ਮਾਂ ਨਹੀਂ ਬੋਲਦੀ, ਸਗੋਂ ਉਸਦਾ ਤਜਰਬਾ ਬੋਲਦਾ ਹੈ। ਮੈਥੋਂ ਹੋਰ ਬੈਠਿਆ ਨਾ ਗਿਆ ਤੇ ਮੈਂ ਉੱਠ ਕੇ ਤੁਰ ਆਈ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।